ਪਹੁੰਚੇ ਹਾਂ ਦਰਬਾਰ ਮਾਂ ਚਾਮੁੰਡਾ ਦੇਵੀ ਦੇ ਤੇ ਅਸੀਂ ਜ਼ਰੂਰ ਚਾਹਾਂਗੇ ਆਪਣੇ ਦਰਸ਼ਕਾਂ ਨੂੰ ਇੱਥੋਂ ਦੇ ਇਤਿਹਾਸ ਦੇ ਨਾਲ ਵੀ ਜਾਣੂ ਕਰਵਾਉਣਾ। ਨਾਲ ਦੀ ਨਾਲ ਮੈਂ ਜ਼ਰੂਰ ਚਾਹੂੰਗਾ ਕਿ ਇੱਥੇ ਦੇ ਇੱਕ ਬੜੀ ਪਰੰਪਰਾ ਜੁੜੀ ਹੈ ਕਿ ਇੱਥੇ ਹਰ ਰੋਜ਼ ਇੱਕ ਜਿਹੜਾ ਵਾ ਸੰਸਕਾਰ ਕੀਤਾ ਜਾਂਦਾ ਵਾ ਸ਼ਮਸ਼ਾਨ ਘਾਟ ਦੇ ਵਿੱਚ। ਚਾਮੁੰਡਾ ਦੇਵੀ ਮਾਂ ਦੇ ਮੰਦਿਰ ਦੇ ਨਾਲ ਹੀ ਇੱਕ ਸ਼ਮਸ਼ਾਨ ਘਾਟ ਹੈ ਕਿ ਜਿੱਥੇ ਹੁਣ ਵੀ ਤੁਹਾਨੂੰ ਮੈਂ ਤਸਵੀਰ ਦੇ ਜ਼ਰੀਏ ਦਿਖਾ ਸਕਦਾ ਕਿ ਹੁਣ ਵੀ ਇਸ ਵੇਲੇ ਇਹ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਜਾ ਰਿਹਾ ਵਾ ਮੁਰਦੇ ਦਾ। ਤੇ ਨਾਲ ਦੀ ਨਾਲ ਇੱਥੋਂ ਦੇ ਜਿਹੜੇ ਲੋਕ ਰਹਿੰਦੇ ਨੇ, ਜਿਨ੍ਹਾਂ ਵੱਲੋਂ ਸੰਸਕਾਰ ਕੀਤਾ ਜਾਂਦਾ ਵਾ, ਗੱਲਬਾਤ ਜ਼ਰੂਰ ਉਹਨਾਂ ਦੇ ਨਾਲ ਵੀ ਕਰ ਲਾਂਗੇ ਤੇ ਇਤਿਹਾਸ ਵੀ ਜਾਣੂ ਕਰਾਵਾਂਗੇ ਆਪਣੇ ਦਰਸ਼ਕਾਂ ਨੂੰ ਕਿ ਇਤਿਹਾਸ ਕੀ ਹੈ ਇੱਥੋਂ ਦਾ। ਭਾਈ ਸਾਹਿਬ, ਨਾਮ ਕੀ ਤੁਹਾਡਾ?
ਨਾਮ ਸ੍ਰੀ ਬਲਵੰਤ ਸਿੰਘ।
ਅਹ ਕੀ ਨਾਮ?
ਸ੍ਰੀ ਬਲਵੰਤ ਸਿੰਘ।
ਅੱਛਾ ਬੰਸਰੀ ਜੀ, ਇਤਿਹਾਸ ਕੀ ਹੈ ਇੱਥੋਂ ਦਾ? ਪਹਿਲਾਂ ਤਾਂ ਇਤਿਹਾਸ ਦੀ ਗੱਲ ਕਰ ਲੈਣ, ਇਤਿਹਾਸ ਕੀ ਹੈ ਇੱਥੋਂ ਦਾ?
ਖਾਸ ਇੱਥੋਂ ਦਾ ਜੀ ਕਿ ਮਾਂ ਮਾਈ ਚਾਮੁੰਡਾ ਦੇਵੀ ਦੀ ਮਿਹਰ ਹੈਗੀ, ਭੋਲੇ ਸ਼ੰਕਰ ਦਾ ਸਾਥ ਹੈਗਾ ਤੇ ਉਹਨਾਂ ਦੇ ਆਸ਼ੀਰਵਾਦਾਂ ਨਾਲ ਯਾਨੀ ਕਿ ਜੋ ਵੀ ਯਾਨੀ ਕਿ ਉਸ ਹਿਸਾਬ ਨਾਲ ਜੋ ਵੀ ਪਿਆਰ ਹੁੰਦਾ ਉਹ ਉਸ ਹਿਸਾਬ ਨਾਲ ਕਰਦੇ ਆ, ਉਸ ਹਿਸਾਬ ਨਾਲ ਯਾਨੀ ਕਿ ਸਾਰਾ ਕੰਮ ਹੁੰਦਾ।
ਅੱਛਾ, ਇੱਕ ਬੰਸਰੀ ਜੀ, ਇੱਕ ਦੱਸ ਦਿਓ ਸੰਸਕਾਰ ਦਾ ਇਤਿਹਾਸ ਕੀ ਹੈ? ਕਹਿੰਦੇ ਨਾ ਇੱਥੇ ਹਰ ਰੋਜ਼ ਇੱਕ ਸੰਸਕਾਰ ਹੋਣਾ ਲਾਜ਼ਮੀ ਹੈ।
ਹਾਂਜੀ ਹਾਂਜੀ, ਲਾਜ਼ਮੀ ਹੈ। ਕਹਿੰਦੇ ਕਿ ਪੁਰਾਣੀ ਯਾਨੀ ਕਿ ਕਹਾਵਤ ਜੁੜੀ, ਯਾਨੀ ਕਿ ਕਿਸੇ ਟਾਈਮ ਭੋਲੇ ਸ਼ੰਕਰ ਇੱਥੇ ਤਪੱਸਿਆ ਕਰਦੇ ਸੀ ਤੇ ਮਾਂ ਮਾਈ ਚਾਮੁੰਡਾ ਦਾ ਦਰਬਾਰ ਹੁੰਦਾ ਸੀ ਤੇ ਇੱਥੇ ਜਿੰਦੇ ਬੰਦੇ ਨੂੰ ਯਾਨੀ ਕਿ ਪਕੜ ਕੇ ਲੈਂਦੇ ਸੀ। ਕੋਈ ਰਾਜਾ ਹੁੰਦੇ ਸੀ ਚੰਦਰਬਾਨ ਜੀ, ਤੇ ਉਹਨਾਂ ਨੇ ਜਦੋਂ ਜਿੰਦੇ ਬੰਦੇ ਲਿਆ ਕੇ ਇੱਥੇ ਬਲੀ ਦੇ ਦਿੰਦੇ ਸੀ। ਤੇ ਇੱਥੇ ਇੱਕ ਦਿਨ ਸਾਧ ਸੰਗਤ ਰੂਪ 'ਚ ਇੱਕ ਬਾਬਾ ਜੀ ਬੈਠੇ ਤੇ ਉਹਨਾਂ ਨਾਲ ਯਾਨੀ ਕਿ ਉਹਨਾਂ ਨਾਲ ਬੋਲਿਆ, ਗ- ਗ- ਗੱਲ ਕੀਤੀ ਕਿ ਤੈਨੂੰ ਕਿ ਹਰ ਰੋਜ਼ ਬੰਦਾ ਤੇ ਮਿਲੇਗਾ ਪਰ ਜਿੰਦਾ ਨਹੀਂ ਮਿਲੇਗਾ, ਜਿਹੜਾ ਬੰਦਾ ਮਰ ਜਾਏਗਾ ਉਹ ਜ਼ਰੂਰ ਰੋਜ਼ ਦਾ ਇੱਕ ਬੰਦਾ ਜ਼ਰੂਰ ਇੱਥੇ ਮਿਲਿਆ ਕਰੇਗਾ।
ਅੱਛਾ, ਉਸੇ ਪਰੰਪਰਾ ਦੇ ਚੱਲਦੇ ਆ ਕਿ ਇੱਥੇ ਹਰ ਰੋਜ਼ ਸੰਸਕਾਰ ਹੁੰਦਾ, ਪਰ ਕਿਸੇ ਵੇਲੇ ਜੇਕਰ ਨਹੀਂ ਹੁੰਦਾ ਸੰਸਕਾਰ ਜਾਂ ਕੋਈ ਇੱਥੇ ਨਹੀਂ ਪਹੁੰਚਦਾ ਜਾਂ ਕਿਸੇ ਦੀ ਮੌਤ ਨਹੀਂ ਹੁੰਦੀ ਤੇ ਫੇਰ?
ਤਾਂ ਨੌ ਕਹਿੰਦੇ ਅਗਲੇ ਦਿਨ ਇਨਕੇ ਦੋ ਬੰਦੇ ਆ ਖਤਮ ਹੋ ਜਾਂਦੇ ਤਾਂ ਫਿਰ ਉਹ ਲੈ ਕੇ ਆਉਂਦੇ। ਜੇ ਤਾਂ ਤਿੰਨ ਦਿਨ ਗੈਪ ਹੋ ਜਾਏ ਤਾਂ ਤਿੰਨ ਬੰਦੇ ਆ ਜਾਣੇ, ਜੇ ਕੁਝ ਦਿਨ ਹਫ਼ਤਾ ਭਰ ਨਹੀਂ ਹੋਇਆ ਤਾਂ ਪੰਜ ਛੇ ਛੇ ਬੰਦੇ ਆ ਜਾਂਦੇ।
ਅੱਛਾ, ਗੈਪ ਪੈ ਜਾਂਦਾ ਵਾ?
ਆ ਗੈਪ ਬੰਦਾ ਕਿ ਸੱਤ ਅੱਠ ਅੱਠ ਦਿਨ ਬੰਦੇ ਨਹੀਂ, ਕੋਈ ਨਹੀਂ ਹੋਣਾ, ਨਹੀਂ ਖਤਮ ਨਹੀਂ ਹੋਣਾ ਕੋਈ। ਤਾਂ ਜਦ ਖਤਮ ਹੋਣਾ ਤਾਂ ਫਿਰ ਪਿਛਲਾ ਗੈਪ ਜਿਹੜਾ ਨਾ ਪੂਰਾ ਹੋਣਾ ਹੀ ਹੋਣਾ ਹੈ।
ਸੁਣਨ ਚ ਆਉਂਦਾ ਵਾ ਕਿ ਜਿਸ ਦਿਨ ਇੱਥੇ ਨਹੀਂ ਸੰਸਕਾਰ ਹੁੰਦਾ ਉਸ ਦਿਨ ਪਰਾਲੀ ਦਾ ਬਣਾ ਕੇ ਅਹ, ਪੁਤਲਾ ਫਿਰ ਉਹਦਾ ਸੰਸਕਾਰ ਕੀਤਾ ਜਾਂਦਾ, ਕੋਈ ਇਸ ਤਰੀਕੇ ਨਾਲ ਹੈਗਾ?
ਹਾਂ, ਉਹ ਪਹਿਲੇ ਆਈ ਤੇ ਹੁਣ ਤਾਂ ਪਤਾ ਨਹੀਂ, ਪਹਿਲੇ ਪੰਡਤ ਦੇ ਇੱਥੇ ਜਿੱਥੇ ਰਹਿੰਦੇ ਪੁਜਾਰੀ ਰਹਿੰਦੇ ਸੀ ਤਾਂ ਉਹ ਨਿੱਕੇ ਕੁਛ ਮਾਨਤਾ ਹੀ ਬੰਦੇ ਰੱਖੇ ਸੀ ਤਾਂ ਉਹ ਕਰਦੇ ਸੀ, ਤੇ ਅੱਜ ਕੱਲ੍ਹ ਤਾਂ ਨਹੀਂ, ਉਹਨਾਂ ਨੇ ਬੰਦ ਕਰ ਦਿੱਤਾ। ਤੇ ਪਹਿਲੇ ਨਿੱਕੇ ਜਿਹੜਾ ਉਹ ਜਿੱਦਾਂ ਕਰਦਾ ਹੁੰਦਾ ਸੀ, ਜੇ ਜਿਸ ਦਿਨ ਮੁਰਦਾ ਨਾ ਆਵੇ ਜਾਂ ਕੋਈ ਬਲੀ ਨਾ ਜਾਵੇ ਤਾਂ ਘਾਸ ਵਗੈਰਾ ਉੱਥੇ ਜਲਾ ਕਰਕੇ ਨਮਨ ਕੀਤਾ ਜਾਂਦਾ ਹੈ।
ਅੱਛਾ, ਸਰੋਵਰ ਫਿਰ ਜਿਹੜਾ ਹੈ, ਜਿਹੜਾ ਸਰੋਵਰ ਚੱਲਦੀ ਪਈ, ਨਦੀ ਚੱਲਦੀ ਪਈ, ਕਿੱਥੋਂ ਆਉਂਦੀ ਹੈ, ਕੋਈ ਪਤਾ ਇਹਦਾ?
ਇਹ ਬਾਣ ਗੰਗਾ ਨਾਂ ਕਹਿੰਦੇ ਇਹਨੂੰ ਜੀ, ਬਾਣ ਗੰਗਾ ਇਨਕੀ ਕਹਿੰਦੀ ਹੈ। ਇੱਥੇ ਕਿਸੇ ਗੰਗਾ ਵਗਦੀ ਸੀ ਕਿਸੇ ਟਾਈਮ ਇਨਕੇ, ਤਾਂ ਉੱਥੇ ਇਨਕੇ ਕਈ ਬੰਦੇ ਆਪਣਾ ਅੰਤਿਮ ਸੰਸਕਾਰ। ਹੁਣ ਤਾਂ ਇਨਕੇ ਇੱਥੇ ਅਸਥੀਆਂ ਵੀ ਇੱਥੇ ਬਹਾਣ ਆਉਂਦੇ ਆ।
ਹੂੰ।
ਆਹ ਹੁਣ ਤਾਂ ਇਨਕੇ ਹਰਿਦੁਆਰ ਛੱਡ ਕੇ ਬੰਦੇ ਇਨਕੇ ਬੜੀ ਦੂਰ ਦੂਰ ਤੇ ਅਸਥੀਆਂ ਇੱਥੇ ਆ ਕੇ ਬਹਾ ਰਹੇ ਇਨਕੇ ਤੇ ਇੱਥੇ ਇਨਕੇ ਨਮਨ ਕਰ ਰਹੇ ਆ। ਹਰਿਦੁਆਰ ਜਾਣ ਦਾ ਕਹਿੰਦੇ ਇਨਕੇ ਫਾਇਦਾ ਕੋਈ ਨਹੀਂ, ਜਾ ਕੇ ਲੁੱਟ ਲੈਂਦੇ ਬੰਦੇ, ਉਹ ਕਰਦੇ। ਇੱਥੇ ਇਨਕੇ ਬੰਦੇ ਆਉਂਦੇ, ਪੂਜਾ ਪਾਠਾ ਕਰਦੇ ਤੇ ਅਸਥੀਆਂ ਇੱਥੇ ਬਹਾ ਦਿੰਦੇ।
ਜੀ ਬਿਲਕੁਲ, ਜ਼ਰੂਰ ਅ, ਜਿੰਨਾ ਕਿ ਇਹਨਾਂ ਨੂੰ ਪਤਾ ਵਾ, ਇੱਥੋਂ ਦੇ ਵਾਸੀ ਨੇ, ਉਹਨਾਂ ਨੇ ਜ਼ਰੂਰ ਇਤਿਹਾਸ ਦੇ ਨਾਲ ਸਾਨੂੰ ਜਾਣੂ ਕਰਵਾਇਆ ਵਾ ਕਿ ਪਰੰਪਰਾ ਚੱਲਦੀ ਆ ਰਹੀ ਹੈ ਕਿ ਇੱਥੇ ਹਰ ਰੋਜ਼ ਇੱਕ ਸੰਸਕਾਰ ਹੁੰਦਾ। ਜਿਸ ਦਿਨ ਸੰਸਕਾਰ ਨਹੀਂ ਹੁੰਦਾ ਤਾਂ ਉਸ ਦਿਨ ਅਗਲੇ ਦਿਨ ਦੋ ਸੰਸਕਾਰ ਹੁੰਦੇ ਨੇ। ਮੈਂ ਤਸਵੀਰਾਂ ਅ, ਜ਼ਰੂਰ ਚਾਹੂੰਗਾ ਦਿਖਾਣੀ ਕਿ ਪ- ਕਿਸ ਤਰੀਕੇ ਨਾਲ ਸੰਗਤਾਂ ਜਿਹੜੀਆਂ ਨੇ ਆਪਣੇ ਪਰਿਵਾਰਾਂ ਸਹਿਤ ਆਉਂਦੀਆਂ ਨੇ ਤੇ ਆਣ ਕੇ ਮਾਤਾ ਰਾਣੀ ਦੇ ਦਰਸ਼ਨ ਕਰਦੀਆਂ ਨੇ ਤੇ ਉਸ ਤੋਂ ਬਾਅਦ ਮਾਤਾ ਰਾਣੀ ਦਾ ਆਸ਼ੀਰਵਾਦ ਲੈਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਦੇ ਨਾਲ ਇੰਜੋਏ ਵੀ ਕਰਦੇ ਨੇ ਆ ਕੇ, ਨਾਲ ਦੀ ਨਾਲ ਜਿੱਥੇ ਦਰਸ਼ਨ ਕਰਦੇ ਨੇ, ਨਾਲ ਦੀ ਨਾਲ ਬੱਚਿਆਂ ਦੇ ਨਾਲ ਆਣ ਕੇ ਇੰਜੋਏ ਵੀ ਕਰਦੇ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਵਾ ਇੱਥੋਂ ਦੇ ਰਹਿਣ ਵਾਲਿਆਂ ਨੇ ਕਿ ਲਗਾਤਾਰ ਪਰੰਪਰਾ ਚੱਲਦੀ ਆ ਰਹੀ ਆ ਕਿ ਇੱਕ ਸੰਸਕਾਰ ਜਿਹੜਾ ਵਾ ਇੱਥੇ ਲਾਜ਼ਮੀ ਹੋਣਾ ਵਾ, ਜਿਸ ਦਿਨ ਨਹੀਂ ਹੁੰਦਾ ਉਸ ਦਿਨ ਦੋ ਸੰਸਕਾਰ ਹੁੰਦੇ ਨੇ। ਤੇ ਸਾਡੀ ਵੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਜਿਹੜੇ ਇੱਥੋਂ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਨੂੰ ਜ਼ਰੂਰ ਇਤਿਹਾਸ ਦੇ ਨਾਲ ਜਾਣੂ ਕਰਵਾਈਏ ਅਤੇ ਉਹਨਾਂ ਇਤਿਹਾਸਿਕ ਜਾਂ ਉਹਨਾਂ ਪ੍ਰਾਚੀਨ ਮੰਦਰਾਂ ਤੱਕ ਲੈ ਕੇ ਜਾਈਏ ਜਿਹੜੇ ਪ੍ਰਾਚੀਨ ਮੰਦਰਾਂ ਤੱਕ ਅਸੀਂ ਪਹੁੰਚੇ ਹਾਂ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ।